ਇਹ ਡਾੜੀ ਦੱਬਾ ਕਰੀਦਾ ਵਾਜੀ ਮਹਾਸੂਤਰ ਹੀ ਆਉਂਦਾ ਮਹਾਰਾਜ ਬੜਾ ਸਾਡੀ ਨੀ ਬੇਨਤੀ ਸੁਣੋ ਸਾਡੀ ਹਮਲਕੇ ਮੱਤ ਕਰੋ ਥੋੜੀ ਬੋਦੀ ਅਸੀਂ ਗਰੀਬ ਬੰਦੇ ਆ ਜੀ ਅਬੀਤੀ ਕੀ ਨਾਟੇ ਹਾਂਜੀ ਕਿਸ਼ਨ ਦੇਵ ਜੀ ਪਿੰਡ ਪਿੰਡ ਪਰੋ ਵਾਲਜੀ ਅਬੀਤੀ ਕੀ ਆਪਣਾ ਜੋ ਛੱਡ ਗਈਆਂ ਕਿਸ ਕਾਰਨ ਡਿੱਗੀਆਂ ਤੇ ਕਿੰਨਾ ਕੁ ਹਿਸਾਰ ਹੈ ਇਹ ਭਾਜੀ ਮੀਂਹ ਦੇ ਨਾਲ ਡਿੱਗ ਪਈ ਜੇ ਮਲਵ ਪਹੀ ਮਾਤਾ ਹੱਡੀ ਬਾਹਰ ਬੈਠੇ ਪੱਖਾ ਛੱਡਣਾ ਇਹ ਮਿੱਠੇ ਮਿੱਠੀ ਕਣੀ ਆਉਂਦੀ ਸੀ ਹਜੇ ਪੱਖਾ ਖੜਿਆ ਮੀਂਹ ਤੇਜ ਹੋ ਗਿਆ ਜੀ ਤੇ ਚੀਜਾਂ ਬਾਹਰ ਕੱਢਣ ਲੱਗੇ ਤੇ ਮਾਰਾਏ ਛੱਤ ਮਲਵ ਇੱਕੇ ਧਾਮ ਹੀ ਡਿੱਗ ਪਈ ਆ ਜੀ ਅਹੀਂ ਦੇ ਮਹਾ ਬਜੇ ਭਾਜੀ ਮਲ ਕੇ ਬਹੁਤ ਨੁਕਸਾਨ ਸਾਡਾ ਹੋ ਗਿਆ ਵਾ ਤੇ ਮਾਤਾ ਸਾਡੀ ਨਾਲ ਕੋਈ ਪਿਓ ਨਹੀਂ ਪਿਓ ਦੀ ਡੈਥ ਹੋ ਗਈ ਛੋਟੇ ਜਿਹੋ ਨੇ ਸੀ ਤੇ ਮਾਤਾ ਸਾਡੀ ਇਹਨਾਂ ਨੂੰ ਕੰਨਾਂ ਤੋਂ ਸੁੰਦਾ ਵਗੈਰਾ ਵੀ ਘੱਟਿਆ ਜੀ ਤੇ ਉਹ ਜਿਆਦਾ ਉਮਰ ਦਾ ਕਰਕੇ ਇਹਨੂੰ ਦੀਦਾ ਵੀ ਥੋੜਾ ਘੱਟਿਆ ਤੇ ਇਦਾਂ ਹੀ ਦਿਹਾੜੀ ਦਾ ਪਕੜੀਦਾ ਵਾ ਜੀ ਮਹਾਸੂਤਰ ਹੀ ਆਉਂਦਾ ਮਹਾਰਾਜ ਮਿਹਰੇ ਸਾਡੀ ਵੀ ਬੇਨਤੀ ਸੁਣੋ ਸਾਡੀ ਮਿਲਕੇ ਮੱਥ ਕਰੋ ਥੋੜੀ ਬਹੁਤੀ ਅਸੀਂ ਗਰੀਬ ਬੰਦੇ ਆ ਜੀ ਹਾਂ ਜੀ ਜਦੋਂ ਛੱਤ ਡਿੱਗੀ ਐ ਕੋਈ ਸਮਾਨ ਤੁਸੀਂ ਦੱਸ ਰਹੇ ਸੀ ਘਰ ਦਾ ਕੱਢ ਰਹੇ ਸੀ ਕਿਸੇ ਦਾ ਨੁਕਸਾਨ ਕਿ ਨਹੀਂ ਹੋਇਆ ਕਿਸੇ ਦੇ ਸਸਟੇ ਟ ਵੱਡੀ ਹੋ ਗਈ ਹਾਂਜੀ ਨੁਕਸਾਨ ਕੇ ਆਲ ਦਾ ਮੇਰਾ ਭਰਾ ਸੀ ਅੰਦਰ ਉਹਦੇ ਬਸ ਮੜ ਕੇ ਲੱਗੀ ਹੈ ਸਿਰ ਤੇ ਸੱਟ ਕੁਝ ਪੈਰ ਤੇ ਲੱਗੀ ਹੈ ਜੀ ਪੈਰ ਵੀ ਹਾਂਜੀ ਅੰਦਰੋਂ ਮਾਸ ਵਗੈਰਾ ਪਾਟਾ ਬਾਕੀ ਚਲੋ ਮਾਲਕ ਨੇ ਬਚਾਤਾ ਵਾ ਜੀ ਜਿੱਦਾਂ ਡਿੱਗੀ ਸੀ ਮੌਤ ਵੀ ਹੋ ਸਕਦੀ ਸੀ ਮਹਾਰਾਜ ਅੱਗੇ ਵੀ ਮੀਂਹ ਵਗੈਰਾ ਹੁਣ ਤੁਹਾਨੂੰ ਪਤਾ ਹੈ ਮੀਂਹ ਹੋਰ ਆਉਣਿਆ ਤੇ ਚਲੋ ਮਹਾਰਾਜੇ ਤੁਹਾਨੂੰ ਪਤਾ ਹੈ ਵੀ ਹੁਣ ਇਹਦਾ ਕੀ ਕਰ ਸਕਦੇ ਆ ਜੀ ਹਾਂਜੀ ਤੁਸੀਂ ਉਹਨਾਂ ਪ੍ਰਸ਼ਾਸਨਕੋ ਤੇ ਸਮਾਜ ਸੇਵੀ ਵੀਰਾਂ ਕੋਲ ਕੀ ਮੰਗ ਕਰਦੇ ਹੋ? ਤੇ ਅਸੀਂ ਉਹਨਾਂ ਕਰੋ ਇਹ ਮੰਗ ਕਰਦੇ ਆਂ ਜੀ ਵੀਰਾਂ ਕੋ ਤੇ ਭਰਾਵਾਂ ਕੋ ਵੀ ਸਾਡੀ ਮੱਤ ਕਰੋ ਜੀ ਵਾਦੋ ਵਾਦ ਹੋ ਰਿਹਾ